ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇੱਕ ਲੈ ਕੇ ਆਏ ਆ ਇਹੋ ਜਿਹੀ ਥਾਂ ਤੇ, ਜਿਹੜੀ ਜਦੋਂ ਆਪਾਂ ਦੇਖਦੇ ਆਂ ਤਾਂ ਹਰੇਕ ਬੰਦਾ ਇੱਕ ਵਾਰੀ ਉਛਲ ਪੰਚ ਪੈਂਦਾ ਵੀ ਯਾਰ ਇਹ ਚੱਕਰ ਕੀ ਆ, ਰੌਲਾ ਕੀ ਆ, ਕਹਾਣੀ ਕੀ ਆ। ਪਹਿਲਾਂ ਵੀ ਬਹੁਤ ਭਰਾਵਾਂ ਨੇ ਵੀਡੀਓ ਪਾਈ ਆ, ਇਹ ਸਾਡੇ ਏਰੀਆ ਵਾਲੇ ਪਾਸੇ ਇਹ ਹੈਗੀ ਆ ਨਹਿਰ, ਤਾਂ ਕਰਕੇ ਮੈਂ ਵਿਖਾਉਣ ਆਇਆ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਭਾਈ ਇੱਧਰ ਥੋੜ੍ਹਾ ਜਿਹਾ ਦਿਖਾਓ। ਆਹ ਦੇਖੋ, ਉਧਰੋਂ ਨਹਿਰ ਆਉਂਦੀ ਆ, ਇੱਥੇ ਨੇੜੇ ਆਈ ਚੱਲੋ। ਆਹ ਦੇਖੋ, ਨਹਿਰ ਬੰਦ ਹੋ ਗਈ ਇੱਥੇ ਆ ਕੇ। ਇੱਧਰ ਦੀ ਆਓ। ਇਹ ਨਹਿਰ ਦੇਖੋ ਤੁਸੀਂ, ਬੰਦ ਹੋ ਗਈ ਇੱਥੇ ਪੂਰੀ, ਧਿਆਨ ਨਾਲ ਦੇਖੋ। ਤੇ ਇੱਧਰੋਂ ਦੇਖੋ, ਪੂਰੀ ਨਹਿਰ ਆ ਰਹੀ ਹੈ। ਠੀਕ ਆ, ਚੱਲਦੀ ਨਹਿਰ ਆ, ਚੱਲਦਾ ਪਾਣੀ, ਐ ਨਹੀਂ ਵੀ ਪਾਣੀ ਖੜ੍ਹਾ ਜਾਂ ਕਿਵੇਂ ਆ, ਤੁਸੀਂ ਦੇਖ ਸਕਦੇ ਹੋ। ਇਹ ਇੱਥੇ ਆ ਕੇ ਹੋ ਗਈ ਬੰਦ। ਤੇ ਆ ਜਾਓ, ਹੁਣ ਤੁਹਾਨੂੰ ਗਾਂਹ ਵਿਖਾਉਂਦੇ ਆ ਵੀ ਇਹ ਨਹਿਰ ਗਈ ਤਾਂ ਕਿੱਥੇ ਗਈ। ਆ ਗਾਂਹ ਆ ਗਿਆ ਚੋਆ। ਆ ਦੇਖੋ ਚੋਆ, ਇਹ ਆ ਸਾਰਾ ਬੰਦ ਪਿਆ, ਹੇਠਾਂ ਤੱਕ ਦੇਖੋ, ਸਾਰਾ ਬੰਦ ਪਿਆ ਇਹ। ਇੱਥੋਂ ਕਿਸੇ ਪਾਸਿਓਂ ਪਾਣੀ ਨਹੀਂ ਆ ਰਿਹਾ। ਉਹ ਦੂਰ ਤਾਈਂ ਚੋਆ ਹੀ ਚੋਆ। ਤੇ ਆਈ ਚੱਲੋ ਤੁਸੀਂ ਐਂ ਵਿਖਾਉਂਦੇ ਵਿਖਾਉਂਦੇ। ਇੱਧਰ ਵੀ ਚੋਆ। ਬੜੀ ਕਮਾਲ ਦੀ ਚੀਜ਼ ਆ ਇਹ, ਜਿਹਨੇ ਵੀ ਮਤਲਬ ਜੋ ਵੀ ਹੈਗਾ, ਬਹੁਤ ਯਾਨੀ ਕਮਾਲ ਆ ਯਾਰ, ਹੱਦ ਵਾਲੀ ਗੱਲ ਆ। ਐਡਾ ਤੇਜ਼ ਪਾਣੀ ਚੱਲਦਾ, ਐਡਾ ਪਤਾ ਇੱਥੇ ਕੋਈ ਨੱਕਾ ਨਹੀਂ ਲਾਇਆ ਹੋਇਆ, ਕੋਈ ਹੋਰ ਨਹੀਂ ਹੈ, ਕੋਈ ਬੰਨ੍ਹ ਨਹੀਂ, ਕੋਈ ਨੱਕਾ ਨਹੀਂ ਜਿਵੇਂ ਲਾਇਆ, ਨਹਿਰ ਆ ਕੇ ਇੱਥੇ ਯਾਨੀ ਖਤਮ ਹੋ ਗਈ। ਤੇ ਇੱਥੇ ਚੋਆ ਆਉਂਦਾ ਆਉਂਦਾ, ਇਹ ਚੋਆ ਜਾਂਦਾ ਇੱਧਰ, ਦੱਸਦੇ ਨੇ ਪਟਿਆਲੇ ਵਾਲੇ ਪਾਸੇ ਨੂੰ ਜਾਂਦਾ ਚੋਆ ਇਹ। ਇੱਧਰੋਂ ਖਣੀ ਮੋਹਾਲੀ ਮੋਹਾਲੀ ਵਾਲੇ ਪਾਸੇ, ਕਿੱਧਰੋਂ ਚੰਡੀਗੜ੍ਹ ਵਾਲੇ ਪਾਸੇ ਆਉਂਦਾ। ਤੇ ਆ ਜਾਓ ਗਾਂਹ। ਹੁਣ ਤੁਹਾਨੂੰ ਵਿਖਾਈਏ ਵੀ ਨਹਿਰ ਜਾ ਕੇ, ਹੁਣ ਤੁਹਾਨੂੰ ਵਿਖਾਉਂਦੇ ਆ ਵੀ ਨਹਿਰ ਜਾ ਕੇ ਨਿਕਲਦੀ ਕਿੱਥੇ ਆ। ਕਮਾਲ ਆ ਬਾਈ, ਇਹ ਸਤਿਗੁਰ ਦੀ ਲੀਲਾ ਕਹਿ ਲਓ ਜਾਂ ਕੁਛ ਕਹਿ ਲਓ। ਤੇ ਆਹ ਦੇਖੋ। ਇੱਥੇ ਆ ਕੇ ਨਿਕਲੀ ਆ ਨਹਿਰ, ਇੱਥੇ ਆ ਕੇ। ਆਹ ਤੁਸੀਂ ਦੇਖ ਸਕਦੇ ਹੋ, ਉੱਥੋਂ ਨਹਿਰ ਜਿਹੜੀ ਆ, ਸਾਰਾ ਵਿਚਾਲੇ ਚੋਆ।
ਸਾਰਾ ਵਿਚਾਲੇ ਚੋਆ ਆ, ਸਾਰਾ ਦੇਖੋ ਚੋਆ। ਤੇ ਉਹ ਦੇਖੋ ਉੱਥੋਂ ਨਹਿਰ ਆਉਂਦੀ ਆ ਤੇ ਵਿਚਾਲੇ ਸਾਰਾ ਚੋਆ ਤੇ ਇੱਥੇ ਆ ਕੇ ਮੁੜ ਕੇ ਨਹਿਰ ਆ ਨਿਕਲੀ ਉਰੇ ਆ ਕੇ। ਬੜੀ ਯਾਰ ਕਮਾਲ ਦੀ ਗੱਲ ਆ। ਤੇ ਇੱਕ ਵਾਰੀ ਜਿਹੜਾ ਬੰਦਾ ਦੇਖਦਾ ਉਹ ਹੈਰਾਨ ਪਰੇਸ਼ਾਨ ਹੋ ਜਾਂਦਾ ਵੀ ਇਹ ਗੱਲ ਹੈਗੀ ਤਾਂ ਕੀ ਆ, ਚੱਕਰ ਹੈਗਾ ਤਾਂ ਕੀ ਆ। ਦੇਖੋ ਤੁਸੀਂ ਨਹਿਰ ਦੀ ਪਾਣੀ ਦਾ ਸਪੀਡ ਵੀ ਲਾ ਲਓ ਬਈ, ਜੇ ਉੱਥੇ ਕੋਈ ਬੰਦਾ ਕਹੇ ਪੂਰਾ ਫੁੱਲ ਸਪੀਡਾਂ ਤੇ ਪਾਣੀ ਚੱਲਦਾ। ਕਮਾਲ ਦੀ ਗੱਲ ਆ ਯਾਰ, ਕਮਾਲ ਦੀ।